ਕਾਰਨ ਕੀ ਸੀ ਪ੍ਰਿੰਕਲ ਦੇ ਥੱਪੜ ਮਾਰਨ ਦਾ? ਤੁਹਾਡੇ ਨਾਲ ਕੋਈ ਉਹਦੀ ਪੁਰਾਣੀ ਰੰਜਿਸ਼ ਸੀ ਜਾਂ ਕੀ ਸੀ?
ਮੈਨੂੰ ਕਹਿੰਦਾ ਜੇ ਤੇਰੇ ਤੂੰ ਮਾਂ ਦਾ ਦੁੱਧ ਪੀਤਾ ਵਾ ਜਾਂ ਇੱਕ ਪਿਓ ਦਾ ਵਾ, ਮੈਨੂੰ ਹੱਥ ਲਾ ਕੇ ਦਿਖਾਈ। ਇਹ ਥੱਪੜ ਉਸ ਬੰਦੇ ਗੰਦੇ ਬੰਦੇ ਨੂੰ ਜਗਾਉਣ ਵਾਸਤੇ ਸੀ ਕਿ ਉੱਠ ਭਾਈ, ਤੂੰ ਆਪਣੇ ਤੌਰ ਤਰੀਕੇ ਬਦਲ। ਹੁਣ ਵੀ ਕਹਿੰਦੇ ਆ ਸਹੀ ਹੋ ਜਾ, ਜੇ ਨਹੀਂ ਹੁੰਦਾ ਫਿਰ ਹੋਰ ਵੀ ਤਰੀਕੇ ਨੇ, ਮਨਾਵਾਂਗੇ ਜ਼ਰੂਰ। ਕਿ ਉਹ ਜੋ ਕਰਦਾ ਆ ਰਿਹਾ ਉਹ ਰੇਪ ਤੋਂ ਘੱਟ ਨਹੀਂ ਹੈ। ਉਹ ਜੋ ਕਰਦਾ ਰਿਹਾ, ਜਿਸ ਸਮੇਂ ਤੋਂ ਕਰਦਾ ਆ ਰਿਹਾ, ਹਰ ਕਿਸੇ ਨੂੰ ਬਲੈਕਮੇਲ ਕਰਦਾ ਰਿਹਾ। ਇਹਦੇ ਵੱਲੋਂ ਫੈਮਲੀਆਂ ਤੱਕ ਡਿਸਟਰੋਏ ਹੋ ਗਈਆਂ ਬਾਈ ਜੀ। ਪਹਿਲੀ ਵੀਡੀਓ 'ਚ ਵੀ ਕਿਹਾ ਸੀਗਾ, ਕਰਕੇ ਦਿਖਾਇਆ। ਹੁਣ ਫੇਰ ਕਹੂੰਗਾ, ਜੋ ਕਹੂੰਗਾ ਕਰਕੇ ਦਿਖਾਊਂਗਾ। ਟਾਈਮ ਪੈ ਜਾਵੇ ਪਰ ਕਰੂੰਗਾ ਜ਼ਰੂਰ। ਬੰਦਾ ਨਾ ਬਣਿਆ, ਬੰਦਾ ਸਾਨੂੰ ਬਣਾਉਣਾ ਆਉਂਦਾ ਨਹੀਂ। ਸੱਚੀ ਮੁੰਡਾ ਭਰਾ ਜੀ ਆਪਣਾ, ਬਹੁਤ ਹੀ ਇੱਕ ਨੇਕ ਦਿਲ ਇਨਸਾਨ ਆ, ਵਧੀਆ ਇਨਸਾਨ ਆ। ਸਪੋਰਟ ਕਰੋ ਉਹਦੀ ਠੋਕ ਕੇ ਯਾਰ। ਇਹੋ ਜਿਹੇ ਬੰਦਿਆਂ ਦੀ ਸਪੋਰਟ ਕਰਿਆ ਕਰੋ ਜਿਹੜੇ ਕਿਸੇ ਦੇ ਕੰਮ ਆਉਣ, ਨਾ ਕਿ ਇਹੋ ਜਿਹੇ ਬੰਦਿਆਂ ਦੀ ਜਿਹੜੇ ਕੰਮ ਨੂੰ ਵੀ ਗਲਤ ਕਰਦੇ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਬੀਤੇ ਕੁਝ ਦਿਨ ਪਹਿਲਾਂ ਬੂਟ ਕਾਰੋਬਾਰੀ ਪ੍ਰਿੰਕਲ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਔਰ ਪੇਸ਼ੀ ਦੌਰਾਨ ਪ੍ਰਿੰਕਲ ਦੇ ਥੱਪੜ ਮਾਰਿਆ ਗਿਆ ਸੀ Advocate Sahil Sharma ਦੇ ਵੱਲੋਂ। ਗੱਲਬਾਤ ਕਰ ਲੈਂਦੇ ਹਾਂ, ਐਡਵੋਕੇਟ ਸਾਡੇ ਨਾਲ ਮੌਜੂਦ ਨੇ। ਐਡਵੋਕੇਟ ਸਾਹਿਬ, ਸਭ ਤੋਂ ਪਹਿਲਾਂ ਤਾਂ ਕਾਰਨ ਕੀ ਸੀ ਪ੍ਰਿੰਕਲ ਦੇ ਥੱਪੜ ਮਾਰਨ ਦਾ? ਤੁਹਾਡੇ ਨਾਲ ਕੋਈ ਉਹਦੀ ਪੁਰਾਣੀ ਰੰਜਿਸ਼ ਸੀ ਜਾਂ ਕੀ ਸੀ?
ਪਹਿਲੀ ਗੱਲ ਤਾਂ ਇਹ ਬਾਈ ਜੀ, ਅਸੀਂ ਇੰਟਰਵਿਊ ਪੋਡਕਾਸਟ ਦੇਣ ਜੋਗੇ ਹੋਏ ਨਹੀਂ ਹਜੇ। ਤੁਸੀਂ ਸਾਡੇ ਕੋਲ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਜੀ ਆਇਆਂ ਨੂੰ, ਸਤਿਕਾਰ ਕਰਦੇ ਹਾਂ। ਵੱਡੇ ਭਾਈਆਂ ਨੂੰ, ਛੋਟੀਆਂ ਭੈਣਾਂ ਨੂੰ ਸਤਿਕਾਰ। ਸਿਰਫ ਇਹ ਗੱਲ ਆ, ਇੱਕ ਅੱਜ ਤੋਂ ਤਿੰਨ ਚਾਰ ਮਹੀਨੇ ਪੁਰਾਣੀ ਗੱਲ ਲਾ ਲਓ। ਐਂਡ ਦੇਵਾ ਇੱਕ ਮੁੰਡਾ ਦੋਰਾਹੇ ਦਾ ਵਾ, ਇੱਕ ਤੇ ਪ੍ਰਿੰਕਲ, ਇਹਨਾਂ ਦੀ ਆਪਸ ਨਾ ਕੁਛ ਅਣਬਣ ਹੋ ਗਈ ਜੀ। ਐਂਡ ਪ੍ਰਿੰਕਲ ਨੇ ਉਹਦੀ ਵਾਈਫ ਨੂੰ ਕੁਛ ਨਾ ਕੁਛ ਬਲੈਕਮੇਲ ਕਰਕੇ ਜਾਂ ਕੁਛ ਨਾ ਕੁਛ ਇਨਫਲੂਐਂਸ ਦਿਖਾ ਕੇ ਆਪਣੇ ਕੋਲ ਬਿਠਾ ਲਿਆ।
ਠੀਕ ਹੈ।
ਐਂਡ ਇਹ ਨਿੱਤ ਹੀ ਆਏ ਦਿਨ ਵੀਡੀਓਜ਼ ਪਾਉਣ ਐਂਡ ਆਪਣੀ ਕਦੇ ਮਾਂ ਨੂੰ ਸ਼ੋਅ ਕਰਨ, ਕਦੇ ਆਪਣੀ ਬੇਟੀਆਂ ਨੂੰ ਸ਼ੋਅ ਕਰਨ, ਮਤਲਬ ਵੂਮੈਨਸ ਨੂੰ ਸ਼ੋਅ ਕਰਦੇ ਸੀ, ਡਿਸਰਿਸਪੈਕਟ ਸ਼ੋਅ ਕਰਦੇ ਸੀ ਵੂਮੈਨਸ ਦੀ। ਯਾਰ ਮੇਨ ਗੱਲ ਇਹ ਆ ਕਿ ਉਹ ਬੁਰਾ ਲੱਗਦਾ ਹੀ ਦੇਖ ਕੇ।
ਠੀਕ ਹੈ ਠੀਕ ਹੈ।
ਕਿ ਭਾਈ ਆਹ ਚੀਜ਼ਾਂ ਕਰਨੀਆਂ ਬੰਦ ਕਰ ਦੋ। ਮੈਂ ਇਹਨਾਂ ਨੂੰ ਵੀਡੀਓ ਪਾਈ, ਐਨੇ ਅਗਲੇ ਦਿਨ ਪ੍ਰਿੰਕਲ ਦੀ ਵੀਡੀਓ ਰਿਪਲਾਈ ਆਉਂਦਾ, ਉਹਦੇ ਵਿੱਚ ਮੈਨੂੰ ਬਹੁਤ ਬੁਰਾ ਬੁਰਾ ਬੋਲਦਾ।
ਠੀਕ ਹੈ।
ਠੀਕ, ਮੇਰੀ ਫੈਮਿਲੀ ਨੂੰ ਬੁਰਾ ਬੋਲਦਾ, ਮੇਰੀ ਮਾਂ ਨੂੰ ਬੁਰਾ ਬੋਲਦਾ। ਇਹਨੇ ਮੈਨੂੰ ਕਹਿੰਦਾ ਜੇ ਤੇਰੇ ਤੂੰ ਮਾਂ ਦਾ ਦੁੱਧ ਪੀਤਾ ਵਾ ਜਾਂ ਇੱਕ ਪਿਓ ਦਾ ਵਾ, ਮੈਨੂੰ ਹੱਥ ਲਾ ਕੇ ਦਿਖਾ ਦੀ।
ਠੀਕ ਹੈ। ਕਮੈਂਟ ਕੀਤਾ ਗਿਆ।
ਕਮੈਂਟ ਕੀਤਾ ਗਿਆ ਮੈਨੂੰ। ਮੈਂ ਕਿਹਾ ਠੀਕ ਹੈ ਯਾਰ, ਕੋਈ ਨਾ। ਅਸੀਂ ਉੱਥੇ ਚੁੱਪ ਹੋ ਗਏ। ਫਿਰ ਕੋਰਟ ਆਇਆ, ਮੈਂ ਇਹਨੂੰ ਫਿਰ ਮੈਨੂੰ ਇਹ ਬਖਸ਼ੀ ਖਾਨੇ ਮਿਲਿਆ ਜੀ।
ਠੀਕ ਹੈ।
ਮੈਂ ਬਖਸ਼ੀ ਖਾਨੇ ਨੂੰ ਕਿਹਾ, ਮੈਂ ਕਿਹਾ ਆ ਜਾ ਓਏ, ਅੰਦਰ ਕਿਉਂ ਬੈਠਾ ਹੁਣ, ਬਾਹਰ ਆ ਜਾ, ਅੰਦਰ ਕੀ ਕਰਦਾ, ਆ ਬਾਹਰ। ਉੱਥੇ ਚਲੋ ਪੁਲਿਸ ਨੇ ਸਾਨੂੰ ਰੋਕ ਲਿਆ।
ਠੀਕ ਹੈ।
ਮੈਨੂੰ ਪੁਲਿਸ ਨੇ ਅੰਦਰ ਨਹੀਂ ਜਾਣ ਦਿੱਤਾ। ਬਟ ਜਦੋਂ ਫਿਰ ਮੈਨੂੰ ਮੌਕਾ ਲੱਗਿਆ, ਆਈ ਆਈ ਸਲੈਪਡ ਹਿਮ। ਐਂਡ ਇਹ ਸਲੈਪ ਨੂੰ ਜੇ ਮੋਰਲੀ ਐਂਡ ਐਥੀਕਲੀ ਦੇਖਿਆ ਜਾਵੇ ਤਾਂ ਇਹ ਬਿਲਕੁਲ ਵੀ ਗਲਤ ਨਹੀਂ ਆ। ਕਿਸੇ ਦੀ ਕੁੜੀ ਦੀ ਇੱਜ਼ਤ ਨੂੰ ਬਚਾਉਣਾ, ਕਿਸੇ ਦੀ ਆਬਰੂ ਨੂੰ ਬਚਾਉਣਾ, ਉਹਦੀ ਡਿਗਨਿਟੀ ਨੂੰ ਬਚਾਉਣਾ, ਇਹ ਕੋਈ ਗਲਤ ਗੱਲ ਨਹੀਂ ਆ। ਆਪਣੇ ਪੁਰਖੇ ਕੱਦੇ ਕਰੇ ਆਉਂਦੇ ਆ ਵੀਰੇ ਇਹ ਗੱਲ ਨੂੰ ਔਰਤਾਂ ਪਿੱਛੇ ਜਾਨਾਂ ਤੱਕ ਲਈਆਂ ਨੇ।
ਜੀ।
ਮੈਂ ਤਾਂ ਫੇਰ ਇੱਕ ਥੱਪੜ ਮਾਰਿਆ। ਇਹ ਥੱਪੜ ਉਸ ਬੰਦੇ ਗੰਦੇ ਬੰਦੇ ਨੂੰ ਜਗਾਉਣ ਵਾਸਤੇ ਸੀ ਕਿ ਉੱਠ ਭਾਈ, ਤੂੰ ਆਪਣੇ ਤੌਰ ਤਰੀਕੇ ਬਦਲ, ਹੁਣ ਉਹ ਸਮਾਂ ਚਲਿਆ ਗਿਆ, ਜੋ ਤੂੰ ਕਰਦਾ ਹੀ ਤੇਰੇ ਪਾਪਾ ਦਾ ਘੜਾ ਭਰ ਗਿਆ, ਹੁਣ ਤੂੰ ਆਪਣਾ ਸਮਾਂ ਬਦਲ।
ਠੀਕ ਹੈ।
ਆਪਣੀਆਂ ਗੱਲਾਂ ਬਦਲ, ਲੋਕਾਂ ਦਾ ਦਿਲ ਜਿੱਤ।
ਲੋਕ ਸਾਰੇ ਹੀ ਜੇ ਜਿੰਨੇ ਦੇਖੋਗੇ ਅੱਸੀ ਪਰਸੈਂਟ ਨੱਬੇ ਪਰਸੈਂਟ ਲੋਕ ਉਹਦੇ ਖਿਲਾਫ ਨੇ। ਉਹ ਕਹਿੰਦਾ ਮੈਂ ਦੀਪ ਬਾਬਾ ਦੀਪ ਸਿੰਘ ਜੀ ਤੇ ਜਾਣਾ।
ਠੀਕ ਹੈ
ਭਾਈ, ਜੇ ਤੂੰ ਤੂੰ ਬਾਬਿਆਂ ਦੇ ਜਾਣਾ, ਅਸੀਂ ਵੀ ਬਾਬਿਆਂ ਦੇ ਜਾਂਦੇ ਹਾਂ। ਤੁਸੀਂ ਦੀਪ ਸਿੰਘ ਨੂੰ ਮੰਨਦੇ ਹੋਵੋਗੇ ਬਾਬਾ ਜੀ ਨੂੰ, ਅਸੀਂ ਫਿਰ ਭੋਲੇਨਾਥ ਨੂੰ ਮੰਨਦੇ ਹਾਂ।
ਠੀਕ ਹੈ।
ਇਹ ਗੱਲ ਤਾਂ ਕੋਈ ਹੋਈ ਨਹੀਂ ਕਿ ਮੈਂ ਬਾਬਾ ਦੀਪ ਸਿੰਘ ਮੇਰਾ ਜਵਾਬ ਦੇਣਗੇ ਇਦਾਂ ਯਾਰ। ਚਲੋ ਬਾਬਾ ਜੀ ਦੀ ਮਿਹਰ ਆ, ਤੁਹਾਡੇ ਤੇ ਮਿਹਰ ਹੋਈ, ਤੁਹਾਡੀ ਮਾਤਾ ਜੀ ਤੇ ਮਿਹਰ ਹੋਈ। ਤੁਹਾਡੀ ਮਾਤਾ ਜੀ ਨਾਲ ਵੀ ਕੱਲ ਗੱਲਾਂ ਕੀਤੀਆਂ, ਉਹ ਕਹਿੰਦੇ ਬਾਬਾ ਦੀਪ ਸਿੰਘ ਜੀ ਪੂਰੀ ਮਿਹਰ ਆ। ਮੈਂ ਕਿਹਾ ਪੂਰੀ ਤੁਹਾਡੇ ਤੇ ਰਹੂ, ਸਾਡੇ ਤੇ ਵੀ ਰਹੂ। ਆਹ ਗੱਲਾਂ ਨੇ ਜੀ।
ਅੱਛਾ ਸਾਹਿਲ ਜੀ, ਤੁਸੀਂ ਕਿਹਾ ਕਿ ਮੈਨੂੰ ਕਮੈਂਟ ਕੀਤਾ ਗਿਆ ਫੈਮਿਲੀ ਬਾਰੇ, ਜੋ ਕਮੈਂਟ ਕੀਤਾ ਗਿਆ ਨਾ, ਜੋ ਸ਼ਬਦਾਵਲੀ ਬੋਲੀ, ਤੁਸੀਂ ਕੰਪਲੇਂਟ ਨਹੀਂ ਕਰਾਈ ਸੀ ਉਸ ਟਾਈਮ?
ਸਰ, ਮੈਂ ਇਹਨੂੰ ਡੈਫਾਮੇਸ਼ਨ ਨੋਟਿਸ ਭੇਜਿਆ ਸੀਗਾ, ਬਟ ਉੱਥੇ ਇਹਦੇ ਘਰ ਉਹ ਵਾਪਸ ਆ ਗਿਆ ਡਿਊ ਟੂ ਪ੍ਰੀਮਿਸਿਸ ਲੌਕਡ, ਕਿ ਇਹਦਾ ਜੋ ਵੀ ਘਰ ਆ ਇਹ ਲੌਕਡ ਆ। ਉਹ ਵਾਪਸ ਆ ਗਿਆ, ਉਸ ਤੋਂ ਬਾਅਦ ਅਸੀਂ ਕੋਈ ਕਾਰਵਾਈ ਕੀਤੀ ਨਹੀਂ, ਕਿਉਂਕਿ ਸਾਡੇ ਕੋਲ ਐਡਰੈਸ ਨਹੀਂ ਸੀਗਾ।
ਠੀਕ ਹੈ,
ਸ਼ਾਪ ਵਾਲਾ ਵੀ ਨਾ ਜੋ ਸ਼ਾਪ ਦਾ ਐਡਰੈਸ ਸੀ ਉਹ ਵੀ ਰਿਟਰਨ ਕਰਤਾ ਸੀ, ਉੱਥੋਂ ਵੀ ਰਿਟਰਨ ਹੋ ਕੇ ਆ ਗਿਆ। ਜੀ ਸਰ।
ਅੱਛਾ ਸਾਹਿਲ ਜੀ, ਜੇਕਰ ਮੈਂ ਤੁਹਾਨੂੰ ਇੱਕ ਸਵਾਲ ਪੁੱਛਾਂ, ਪੁਲਿਸ ਕਸਟਡੀ ਦੇ ਵਿੱਚ ਤੁਸੀਂ ਥੱਪੜ ਮਾਰਿਆ, ਉਹ ਵੀ ਕੋਰਟ ਦੇ ਵਿੱਚ, ਕਿਆ ਸਹੀ ਸੀ?
ਸਰ, ਇੱਕ ਨਾ ਆਨਰ ਐਂਡ ਸੈਲਫ ਰਿਸਪੈਕਟ ਹੁੰਦੀ ਹੈ ਜੀ, ਉਹ ਹਰ ਬੰਦੇ 'ਚ ਹੋਣੀ ਜ਼ਰੂਰੀ ਹੈ। ਜੇ ਤੁਹਾਡੇ ਹੁੰਦੇ ਹੋਏ ਤੁਹਾਡੀ ਸੁਸਾਇਟੀ 'ਚ ਤੁਹਾਡੇ ਮੂਹਰੇ ਗਲਤ ਕੰਮ ਹੋ ਰਿਹਾ, ਕੁੜੀਆਂ ਦੀ ਇੱਜ਼ਤਾਂ ਉਛਾਲੀਆਂ ਜਾ ਰਹੀਆਂ, ਕੁੜੀਆਂ ਨੂੰ ਬੁਰੀ ਲਾਈਟ 'ਚ ਸ਼ੋਅ ਕੀਤਾ ਜਾਂਦਾ, ਤਾਂ ਉਹ ਥੱਪੜ ਥੱਪੜ ਨਹੀਂ ਹੈ ਸਰ, ਉਹ ਉਹ ਇੱਕ ਸਿੰਬੋਲਿਕ ਰਿਸਪੌਂਸ ਬਣ ਕੇ ਆਇਆ ਕਿ ਭਾਈ ਤੂੰ ਜਾਗ ਹੁਣ। ਉਹਨੂੰ ਇੱਕ ਰਿਮਾਈਂਡਰ ਆ, ਇਹ ਥੱਪੜ ਨਹੀਂ, ਇਹ ਥੱਪੜ ਉਹਨੂੰ ਇੱਕ ਰਿਮਾਈਂਡਰ ਆ ਕਿ ਤੂੰ ਹੁਣ ਉੱਠ, ਨੂੰ ਤੈਨੂੰ ਸੋਚਣ ਦਾ ਮੌਕਾ ਦਿੱਤਾ ਰੱਬ ਨੇ, ਹੁਣ ਤੂੰ ਸੋਚ। ਭੀੜ ਵਿੱਚ ਉਹਦਾ ਕੋਈ ਵੀ ਹਮਲਾ ਕਰ ਦੂਗਾ ਯਾਰ, ਉਹ ਕੋਈ ਚੱਕਰ ਨਹੀਂ, ਉਹਦੀ ਕੋਈ ਗੱਲਬਾਤ ਨਹੀਂ। ਜਿੱਥੇ ਇੰਨੀ ਭੀੜ ਹੁੰਦੀ ਹੈ, ਇੱਕ ਅੱਧੇ ਦੇ ਵੱਜਦੀ ਹੈ, ਕਿਸੇ ਦੇ ਕੁਛ ਵੱਜਦਾ, ਕੋਈ ਇਸ਼ੂ ਨਹੀਂ। ਬਟ ਇਹਨੂੰ ਇਹ ਇੱਕ ਰਿਮਾਈਂਡਰ ਆ ਕਿ ਤੂੰ ਭਾਈ ਉੱਠ, ਆਪਣੇ ਤੌਰ ਤੇ ਤਰੀਕੇ ਬਦਲ ਤੇ ਸਹੀ ਬੰਦਾ ਬਣ ਕੇ ਸੁਸਾਇਟੀ ਦੇ ਵਿੱਚ ਆ, ਨਹੀਂ ਤਾਂ ਇੱਕ ਥੱਪੜ ਨਹੀਂ ਕਈ ਥੱਪੜ ਮਾਰਾਂਗੇ ਤੇਰੇ। ਹੁਣ ਵੀ ਕਹਿੰਦੇ ਆ ਸਹੀ ਹੋ ਜਾ, ਜੇ ਨਹੀਂ ਹੁੰਦਾ ਫਿਰ ਹੋਰ ਵੀ ਤਰੀਕੇ ਨੇ, ਮਨਾਵਾਂਗੇ ਜ਼ਰੂਰ, ਮਨਾਵਾਂਗੇ ਇਸ ਦਿਨ ਨੂੰ ਜ਼ਰੂਰ। ਸੂ ਅਸੀਂ ਦੇਖ ਲਈ ਜੇ ਟੱਕਰਿਆ ਸੂ ਤੂੰ। ਵੀਡੀਓ ਮੇਰੀ ਪੁਰਾਣੀ ਦੇਖੀ ਹੈ ਤੁਸੀਂ, ਉਸ ਕਰਕੇ ਬਹੁਤ ਭੜਕਿਆ। ਪ੍ਰਿੰਕਲ ਸੂ ਆ ਜਿਹਦੇ ਵਿੱਚ ਕਿਹਾ ਗਿਆ ਪ੍ਰਿੰਕਲ ਸੂ, ਪ੍ਰਿੰਕਲ ਸੂ ਬਦਮਾਸ਼ੀ ਤੂੰ ਵੀ ਕੀਤੀ, ਅਸੀਂ ਵੀ ਕੀਤੀ ਆ, ਫਿਰ ਦੇਖ ਲਈ ਕਿੱਧਰ ਨੂੰ ਆਉਣਾ ਵਾ, ਦੇਖ ਲੈ। ਹਾਂਜੀ, ਹੁਣ ਮੈਂ ਕੀ ਕਹਾਂ, ਥੱਪੜ ਤੈਨੂੰ ਰਿਮਾਈਂਡਰ ਸੀ, ਤੈਨੂੰ ਜਗਾਉਣ ਦਾ ਸੀਗਾ ਕਿ ਭਾਈ ਜਾਗ ਜਾ, ਹੁਣ ਬੁਰੇ ਕੰਮ ਛੱਡ ਦੀ, ਹੁਣ ਗੱਲਾਂ ਤੇ ਨਾ ਆਈ ਪੁਰਾਣੀਆਂ ਤੇ। ਬਸ ਤੂੰ ਜਦ ਬਾਹਰ ਆਏਂਗਾ ਦੇਖਾਂਗੇ ਕੀ ਹੁੰਦਾ ਕੀ ਨਹੀਂ। ਤੇਰੇ ਘਰਦਿਆਂ ਨੂੰ ਬੜਾ ਪਿਆਰ ਤੇ ਸਤਿਕਾਰ ਆ ਦਿਲੋਂ, ਅਸੀਂ ਕਦੇ ਵੀ ਤੇਰੇ ਘਰਦਿਆਂ ਦਾ ਮਾੜਾ ਨਹੀਂ ਚਾਹਾਂਗੇ। ਤੇਰੀ ਮਾਂ ਸਦਾ ਚੜ੍ਹਦੀ ਕਲਾ 'ਚ ਰਹੇ, ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ, ਆਪਣੇ ਦਿਲ ਵਿੱਚ ਵਸਾਈ ਰੱਖਣ, ਅਸੀਂ ਤਾਂ ਇਹੀ ਕਵਾਂਗੇ ਬਾਈ ਜੀ।
ਅੱਛਾ ਸਾਹਿਲ ਜੀ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨੂੰ ਮਾੜਾ ਚੰਗਾ ਬੋਲਦਾ ਸੀ, ਚਲੋ ਜੇ ਕੋਈ ਕਿਸੇ ਨੂੰ ਮਾੜਾ ਚੰਗਾ ਬੋਲਦਾ ਉਹ ਆਪਣੀ ਕੰਪਲੇਂਟ ਕਰਾਵੇ, ਠੀਕ ਹੈ। ਔਰ ਜਦੋਂ ਤੁਸੀਂ ਉਹਦੇ ਥੱਪੜ ਮਾਰਿਆ, ਤੁਹਾਨੂੰ ਨਹੀਂ ਲੱਗਦਾ ਕਿ ਕਾਨੂੰਨ ਬਣਿਆ, ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣਾ ਸਹੀ ਹੈ? ਤੁਸੀਂ ਵੀ ਐਡਵੋਕੇਟ ਹੋ, ਤੁਸੀਂ ਲੋਕਾਂ ਨੂੰ ਇਨਸਾਫ ਦਿਵਾਉਂਦੇ ਹੋ, ਕਿਆ ਕੋਰਟ ਦੇ ਵਿੱਚ ਥੱਪੜ ਮਾਰਨਾ ਠੀਕ ਸੀ? ਤੁਸੀਂ ਉਹਨੂੰ ਕੋਰਟ 'ਚ ਘੜੀਸ ਸਕਦੇ ਸੀਗੇ ਜਾਂ ਕੋਈ ਹੋਰ ਕਾਰਵਾਈ ਕਰਾ ਸਕਦੇ ਸੀਗੇ?
ਮੈਂ ਫੇਰ ਇਹੀ ਗੱਲ ਦਾ ਜਵਾਬ ਫੇਰ ਦੇਣ ਲੱਗਿਆ, ਜੇ ਕਿਸੇ ਦੀ ਡਿਗਨਿਟੀ ਨੂੰ ਪ੍ਰੋਟੈਕਟ ਕਰਨ ਲਈ ਤੁਸੀਂ ਕਿਸੇ ਦੇ ਥੱਪੜ ਮਾਰਦੇ ਹੋ ਪਰ ਕੋਰਟ ਇਹਨੂੰ ਰੋਂਗ ਨਹੀਂ ਕਹਿੰਦਾ।
ਹੂੰ।
ਹੁਣ ਚੱਲਦੀ ਕਾਰ 'ਚ ਕੁੜੀ ਨਾਲ ਰੇਪ ਹੋਈ ਜਾਂਦਾ ਹੋਵੇ, ਤੁਸੀਂ ਕੁੜੀ ਨੂੰ ਰੋਕੋਗੇ, ਉਹਨਾਂ ਨੂੰ ਮਾਰੋਗੇ ਨਹੀਂ?
ਹੂੰ। ਬਿਲਕੁਲ।
ਬਿਲਕੁਲ ਕਰੋਗੇ ਨਾ। ਇਹ ਸੇਮ ਇਹੀ ਤੁਸੀਂ ਪੁਆਇੰਟ ਇੱਥੇ ਲੈ ਕੇ ਚੱਲੋ ਕਿ ਉਹ ਜੋ ਕਰਦਾ ਆ ਰਿਹਾ ਉਹ ਰੇਪ ਤੋਂ ਘੱਟ ਨਹੀਂ ਹੈ।
ਹੂੰ। ਹੂੰ।
ਉਹ ਜੋ ਕਰਦਾ ਰਿਹਾ, ਜਿਸ ਸਮੇਂ ਤੋਂ ਕਰਦਾ ਆ ਰਿਹਾ, ਹਰ ਕਿਸੇ ਨੂੰ ਬਲੈਕਮੇਲ ਕਰਦਾ ਰਿਹਾ। ਇਹਦੇ ਵੱਲੋਂ ਫੈਮਲੀਆਂ ਤੱਕ ਡਿਸਟਰੋਏ ਹੋ ਗਈਆਂ ਬਾਈ ਜੀ।
ਹੂੰ।
ਉਹਨਾਂ ਨੇ ਸੁਸਾਈਡ ਤੱਕ ਕਰ ਲਿਆ, ਮੈਨੂੰ ਨਾਮ ਭੁੱਲ ਜਾਂਦਾ ਉਹਨਾਂ ਦਾ, ਗੁਰਦੁਆਰੇ ਦੇ ਕੋਈ ਮੈਂਬਰ ਮੂੰਬਰ ਸੀਗੇ, ਮੈਨੂੰ ਪਤਾ ਨਹੀਂ ਹੋਰ।
ਹੂੰ।
ਉਹਨਾਂ ਨੇ ਸੁਸਾਈਡ ਤੱਕ ਕਰ ਲਿਆ। ਲੋਕ ਇਹਦੇ ਡਰ ਦੇ ਨਾਲ ਉਹ ਬੋਲਦੇ ਨਹੀਂ ਸੀ।
ਹੂੰ।
ਰੱਬ ਨੂੰ ਇਹ ਟੱਬ ਦੱਸਣ ਲੱਗ ਗਿਆ ਸੀ। ਵੀਰ ਜੀ, ਗੱਲ ਸੇਮ ਇਹ ਆ।
ਠੀਕ ਹੈ।
ਹੁਣ ਕਾਰ ਜਾਂਦੀ ਆ, ਵਿੱਚ ਰੇਪ ਹੁੰਦਾ, ਆਪਾਂ ਰੋਕਾਂਗੇ, ਆਪਾਂ ਚਪੇੜਾਂਗੇ, ਆਪਾਂ ਲਾਠੀਆਂ ਵੀ ਮਾਰਾਂਗੇ, ਆਪਾਂ ਜੇ ਪਿਸਤੌਲ ਆ, ਪਿਸਤੌਲ ਨਾਲ ਫਾਇਰ ਵੀ ਕਰਾਂਗੇ।
ਹੂੰ। ਹੂੰ।
ਤੁਸੀਂ ਉਹ ਚੀਜ਼ ਨੂੰ ਇੱਥੇ ਦੇਖ ਕੇ ਚੱਲੋ ਕਿ I had to protect the dignity of the women ਜਿਹੜੀਆਂ ਸੁਸਾਇਟੀ 'ਚ ਰਹਿ ਰਹੀਆਂ ਨੇ।
ਹੂੰ।
ਮਹਿਰੋਂ ਸਾਹਿਬ ਨੇ ਕਤਲ ਕੀਤਾ, ਉਹ ਕਤਲ ਕਰਕੇ ਭੱਜ ਗਏ, ਦੇਖ ਲਓ, ਉਹ ਵੀ ਤਾਂ ਕਿੱਡਾ ਵੱਡਾ ਹਾਦਸਾ ਹੋਇਆ ਉਹ।
ਹੂੰ।
ਉਸ ਪੂਰਾ Punjab ਹਿੱਲ ਗਿਆ।
ਹੂੰ।
ਉਹ ਤੋਂ ਨਹੀਂ ਲੋਕਾਂ ਨੇ ਸੀਖ ਲਈ ਯਾਰ, ਤਾਂ ਕੀ ਸਿਸਟਮ ਆ ਵੀਰੇ, ਦੱਸੋ।
ਜੀ। ਅੱਛਾ, ਤੁਹਾਨੂੰ ਨਹੀਂ ਲੱਗਦਾ ਜੇਕਰ ਉਹ ਕੰਪਲੇਂਟ ਕਰਨਗੇ, ਤੁਸੀਂ ਕਸਟਡੀ ਦੇ ਵਿੱਚ ਥੱਪੜ ਮਾਰਿਆ, ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ?
Sir, I have protect the dignity in the interest of women.
ਹੂੰ।
ਜੇ ਉਹ ਕੋਰਟ ਵਿੱਚ ਜਾਂਦੇ ਆ ਤਾਂ ਮੇਰੇ ਕੋਲ ਬਹੁਤ ਵੱਡਾ ਬੇਸ ਲਾਓ, ਕੇਸ ਲਾਓ ਆ, ਤਾਂ ਮੈਨੂੰ ਕੋਈ ਇਸ਼ੂ ਨਹੀਂ ਹੈਗਾ ਜੀ।
ਹੂੰ।
I have no problem. ਤੁਸੀਂ ਕੋਰਟ 'ਚ ਦੇਣਾ ਵਾ, ਤੁਸੀਂ ਕਿਤੇ ਵੀ ਮੁਚਲਕਾ ਦੇਣਾ, ਕੋਈ ਵੀ ਇਨਕੁਆਇਰੀ ਦੇਣੀ ਹੈ, you are free to go. ਮੇਰੇ ਵੱਲੋਂ ਖੁੱਲੀ ਛੂਟ ਆ, ਤੇਰਾ ਠੋਕ ਕੇ ਮੁਕਾਬਲਾ ਕਰਾਂਗੇ।
ਹੂੰ।
ਭੱਜਦੇ ਨਹੀਂ ਤੇਤੋਂ, ਪਿੱਠ ਦਿਖਾਉਣ ਵਾਲੇ ਨਹੀਂ ਹੈਗੇ।
ਹੂੰ।
ਤੇਰੇ ਨਾਲ ਤੇਰੇ ਹਿੱਕ ਨਾ ਹਿੱਕ ਨਾ ਵੱਜਾਂਗੇ।
ਜੀ।
ਪਹਿਲੀ ਵੀਡੀਓ 'ਚ ਵੀ ਕਿਹਾ ਸੀਗਾ, ਕਰਕੇ ਦਿਖਾਇਆ। ਹੁਣ ਫੇਰ ਕਹੂੰਗਾ, ਜੋ ਕਹੂੰਗਾ ਕਰਕੇ ਦਿਖਾਊਂਗਾ। ਟਾਈਮ ਪੈ ਜਾਵੇ ਪਰ ਕਰੂੰਗਾ ਜ਼ਰੂਰ।
ਹੂੰ।
ਬੰਦਾ ਨਾ ਬਣਿਆ, ਬੰਦਾ ਸਾਨੂੰ ਬਣਾਉਣਾ ਆਉਂਦਾ।
ਹੂੰ।
ਚੱਪਲੀਆਂ ਨਾ ਫਿਰ ਜੂਤ ਸਲਾਮੀ ਤੇਰੀ ਪੱਕੀ ਆ ਉਸਤਾਦ।
ਅੱਛਾ, ਤੁਸੀਂ ਕਿਹਾ ਕਿ ਚਲੋ ਕਮੈਂਟ ਕੀਤਾ ਸੀ ਮੈਨੂੰ, ਮੇਰੀ ਫੈਮਿਲੀ ਬਾਰੇ ਬੋਲਿਆ ਸੀਗਾ, ਮੈਂ ਡੈਫਾਮੇਸ਼ਨ ਵੀ ਲਾਈ ਆ। ਤੁਹਾਨੂੰ ਨਹੀਂ ਲੱਗਦਾ ਕਿ ਹੁਣ ਜਿਸ ਤਰੀਕੇ ਦੇ ਨਾਲ ਇਹ ਸਾਰੀ ਗ- ਗੱਲਬਾਤ ਹੋਈ ਹੈ, ਥੱਪੜ ਵੀ ਵੱਜ ਗਿਆ, ਤੇ ਹੁਣ ਕੋਈ ਦੁਬਾਰਾ ਉਹਨਾਂ ਦੇ ਜੋ ਸਾਥੀ ਨੇ ਜਾਂ ਕੋਈ ਕੋਈ ਗੱਲਬਾਤ ਹੋਈ ਹੈ ਦੁਬਾਰਾ ਤੁਹਾਡੀ ਉਹਨਾਂ ਨਾਲ?
ਨਹੀਂ ਸਰ, ਸਾਥੀਆਂ ਨਾਲ ਕੋਈ ਗੱਲਬਾਤ ਨਹੀਂ ਹੋਈ, ਕੋਈ ਗੱਲਬਾਤ ਨਹੀਂ ਹੋਈ। ਸਾ- ਸਾਥੀਆਂ ਨੂੰ ਵੀ ਯਾਰ, ਸਾਥੀ ਵੀ ਨਾ ਭੁੱਲੇ ਭਟਕੇ ਆ ਜਾਂਦੇ ਆ ਵੀਰੇ।
ਹੂੰ।
ਪਤਾ ਕੀ, ਉਹ ਪੂਰੀ ਗੱਲ ਸੋਚਦੇ ਨਹੀਂ।
ਹੂੰ।
ਕਈ ਸਾਥੀ ਆਉਂਦੇ ਆ, ਬਹੁਤ ਵਧੀਆ ਕੰਮ ਕਰਦੇ ਹੁੰਦੇ ਆ।
ਹੂੰ।
ਨਾਲ ਮੈਂ ਨਾਮ ਨਹੀਂ ਲਊਂਗਾ, ਇਹਦੇ ਨਾਲ ਬੰਦੇ ਨੇ ਬਹੁਤ ਵਧੀਆ ਕੰਮ ਕਰਦੇ ਆ ਯਾਰ, ਬਹੁਤ ਲੋਕ ਜੁੜੇ ਹੋਏ ਨੇ ਨਾਲ।
ਹੂੰ। ਠੀਕ ਹੈ।
ਬਟ ਉਹਨਾਂ ਨੂੰ ਵੀ ਇਹ ਬਗਰਾਈ ਰੱਖਦਾ, ਉਹ ਇਹਦੀ ਗ- ਉਹ ਇਹਦੀ ਇਹਦੇ ਕੋਲ ਆ ਜਾਂਦੇ ਨੇ। ਜਾਂ ਤਾਂ ਇਹਦੇ ਕੋਲ ਕੁਛ ਉਹਨਾਂ ਦਾ ਹੈਗਾ ਵੀਰੇ, ਕੋਈ ਨਾ ਕੋਈ ਨਾ ਵੀਕ ਪੁਆਇੰਟ ਫੜਿਆ ਹੋਇਆ ਵਾ ਉਹ ਗਰੁੱਪ ਦਾ, ਉਹ ਜਿਹੜੇ ਬੰਦੇ ਨੇ।
ਹੂੰ।
ਨਹੀਂ ਤਾਂ ਉਹ ਕੁੜੀ ਛੇੜਨ ਵਾਲੇ ਨੂੰ, ਕੁੜੀਆਂ ਬਾਰੇ ਗਲਤ ਬੋਲਣ ਵਾਲੇ ਦੀ ਕਦੇ ਸਪੋਰਟ ਨਹੀਂ ਕਰਨਗੇ ਬਾਈ, ਜਿੰਨਾ ਕੁ ਮੈਂ ਜਾਣਦਾ ਉਹਨਾਂ ਨੂੰ।
ਹੂੰ। ਜੀ।
ਬਟ ਹੁਣ ਕੀਤਾ ਉਹਨਾਂ ਨੇ ਸਪੋਰਟ, ਉਹਨਾਂ ਦੀ ਮਰਜ਼ੀ ਹੈ ਵੀਰੇ। ਉਹਨਾਂ ਨੂੰ ਗਲਤ ਲੱਗਿਆ ਹੋਊਗਾ ਤਾਂ ਉਹਨਾਂ ਨੇ ਕੀਤਾ, ਮੈਨੂੰ ਜੋ ਸਹੀ ਲੱਗਿਆ ਮੈਂ ਕੀਤਾ।
ਪਹਿਲਾਂ ਕਦੇ ਮਿਲੇ ਹੋ ਪ੍ਰਿੰਕਲ ਨੂੰ ਫੇਸ ਟੂ ਫੇਸ, ਕਦੇ ਗੱਲਬਾਤ ਹੋਈ ਹੈ?
ਜ਼ਿੰਦਗੀ 'ਚ ਕਦੇ ਵੀ ਨਹੀਂ ਵੀਰੇ, ਜ਼ਿੰਦਗੀ 'ਚ ਕਦੇ ਵੀ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਹੂੰ। ਹੂੰ।
ਮੇਰਾ ਮੁਕਾਮ, ਮੈਂ ਕੱਲ ਪਹਿਲੀ ਵਾਰ ਫੇਸ ਟੂ ਫੇਸ ਹੋਇਆ, ਬਖਸ਼ੀ ਖਾਨੇ ਹੋਇਆ।
ਹੂੰ।
ਮੈਂ ਕਿਹਾ ਆ ਜਾ ਬਾਹਰ, ਕੀ ਉਡੀਕਦਾ।
ਹੂੰ।
Then ਮੈਂ ਕੋਰਟ ਦੇ ਮੂਹਰੇ ਹੋਇਆ।
ਜੀ।
ਉਦੋਂ ਪਹਿਲਾਂ ਮੈਂ ਜ਼ਿੰਦਗੀ 'ਚ ਨਹੀਂ ਇਹਨੂੰ ਕਦੇ ਮਿਲਿਆ, ਮੈਂ ਸਿਰਫ ਆਨਲਾਈਨ ਹੀ ਰਿਹਾ।
ਇੱਕ ਹਨੀ ਸੇਠੀ ਵੀ ਹੈ, ਬੂਟ ਕਾਰੋਬਾਰੀ ਹੈ, ਉਸ ਤੋਂ ਬਾਅਦ ਉਹਨੇ ਤੁਹਾਡੀਆਂ ਫੋਟੋਆਂ ਪਾਈਆਂ ਨਾਲ ਖੜੇ ਦੀਆਂ, ਬੜੀ ਵਾਇਰਲ ਹੋ ਰਹੀਆਂ।
ਹਾਂਜੀ, ਹਨੀ ਸੇਠੀ ਮੁੰਡਾ ਭਰਾ ਜੀ ਆਪਣਾ,
ਹੂੰ
ਆਪਣਾ ਭਰਾ ਹੈ, ਆਪਣੇ ਨਾਲ ਚੱਲਦਾ ਸਰ। ਉਹ ਵਧੀਆ ਇਮਾਨਦਾਰ ਮੁੰਡਾ ਇੱਕ ਸਰ, ਗਰੀਬਾਂ ਦੀ ਮਦਦ ਕਰਨ ਵਾਲਾ ਮੁੰਡਾ ਜੀ ਉਹ, ਲਾਚਾਰ ਬੰਦਿਆਂ ਦੀ ਹੈਲਪ ਕਰਦਾ ਜੀ ਉਹ।
ਹੂੰ
ਜਾ ਕੇ ਤਾਂ ਦੇਖੋ ਉਹਦੇ ਕੋਲ, ਜਾ ਕੇ ਤਾਂ ਆਇਓ ਕਿਸੇ ਦਿਨ, ਕਿਵੇਂ ਉਹਦੇ ਘਰ ਚਲਾਉਂਦਾ, ਕਿਵੇਂ ਕੀ ਕਰਦਾ, ਸਾਰਾ ਸਿਸਟਮ ਸਮਝੋ ਉਹਦਾ ਜਾ ਕੇ।
ਹੂੰ ਹੂੰ
ਉਹ ਬਹੁਤ ਹੀ ਇੱਕ ਨੇਕ ਦਿਲ ਇਨਸਾਨ ਆ, ਵਧੀਆ ਇਨਸਾਨ ਆ। ਸਪੋਰਟ ਕਰੋ ਉਹਦੀ ਠੋਕ ਕੇ ਯਾਰ। ਇਹੋ ਜਿਹੇ ਬੰਦਿਆਂ ਦੀ ਸਪੋਰਟ ਕਰਿਆ ਕਰੋ ਜਿਹੜੇ ਕਿਸੇ ਦੇ ਕੰਮ ਆਉਣ, ਨਾ ਕਿ ਇਹੋ ਜਿਹੇ ਬੰਦਿਆਂ ਦੀ ਜਿਹੜੇ ਕੰਮ ਨੂੰ ਵੀ ਗਲਤ ਕਰ ਦੇਣ। ਮੈਂ ਤਾਂ ਇਹੀ ਕਹੂੰਗਾ।
ਅੱਛਾ ਸਾਹਿਲ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੂੰਗਾ। ਤੁਸੀਂ ਕਿਹਾ ਕਿ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ, ਜੇ ਕੋਈ ਕਿਸੇ ਨੂੰ ਮਾੜਾ ਚੰਗਾ ਬੋਲਦਾ, ਲੱਗਦਾ ਨਹੀਂ ਕਿ ਲੋਕ ਵੀ ਵੱਧ ਚੜ੍ਹ ਕੇ ਅੱਗੇ ਆਣ? ਜੇਕਰ ਕਿਸੇ ਨੂੰ ਮਾੜਾ ਬੋਲ ਰਹੇ ਆ ਤੇ ਅਸੀਂ ਕੰਪਲੇਂਟ ਕਰਾਈਏ, ਅਸੀਂ ਅੱਗੇ ਚੱਲੀਏ, ਅਸੀਂ ਕਾਰਵਾਈ ਕਰਾਈਏ, ਲੋਕ ਮੂਹਰੇ ਨਹੀਂ ਆਉਂਦੇ।
So society is too busy to understand these things. Society ਕੋ ਆ ਟਾਈਮ ਦੇਖਣ ਦਾ, ਇੰਨਾ ਕੰਮ ਕਰਨ ਦਾ ਟਾਈਮ ਨਹੀਂ ਹੈ। ਇਹ ਤਾਂ ਅਸੀਂ ਕਚਹਿਰੀ ਹੁੰਨੇ ਆ, ਅਸੀਂ ਦੇਖ ਲੈਂਦੇ ਆ ਵੀਰੇ। ਜਾਂ ਸੁਸਾਇਟੀ ਐਡੀ ਛੋਟੀ ਮੋਟੀ ਗੱਲ ਨੂੰ ਫਿਰ ਉਹ ਸਮਝਦੀਆਂ ਨਹੀਂ ਬਾਈ।
ਹੂੰ
ਜਦੋਂ ਪਾਣੀ ਸਿਰ ਤੋਂ ਟੱਪਦਾ ਉਹਨਾਂ ਨੂੰ ਫੇਰ ਹੋਸ਼ ਆਉਂਦੀ ਆ, ਫਿਰ ਕੈਂਡਲ ਲਾਈਟਸ ਹੁੰਦੀਆਂ ਨੇ ਵੀਰੇ।
ਹੂੰ
ਜਦੋਂ ਪਾਣੀ ਸਿਰ ਤੋਂ ਟੱਪਦਾ, ਕਿਸੇ ਦੀ ਮੌਤ ਹੁੰਦੀ ਆ, ਫਿਰ ਕੈਂਡਲ ਲਾਈਟਾਂ ਕੱਢੀ ਦੀਆਂ ਆਪਾਂ, ਭਾਈ ਇਹਨਾਂ ਰੇਪ ਹੋ ਗਿਆ, ਇਹਨੇ ਰੇਪ ਹੋ ਗਿਆ।
ਹੂੰ
ਇਦਾਂ ਹੀ ਸਟਾਰਟਿੰਗ ਹੁੰਦੀ ਆ, ਇਹੀ ਸਟਾਰਟਿੰਗ ਪੁਆਇੰਟ ਹੁੰਦੇ ਆ ਵੀਰੇ।
ਹੂੰ
ਜਾਂ ਕਿਸੇ ਨੂੰ ਤੁਸੀਂ ਇਦਾਂ ਹੀ ਬਲੈਕਮੇਲ ਕਰੋਗੇ, ਤੁਸੀਂ ਆਪਣੀਆਂ ਗੱਡੀਆਂ ਭੇਜ ਕੇ ਮੁੰਡੇ ਆਪਣੇ ਯਾਰਾਂ ਨਾਲ ਫਸਵਾਓਗੇ ਕੁੜੀਆਂ ਨੂੰ।
ਹੂੰ
ਇਹ ਗੱਲ ਮੈਂ ਨਾ ਕਰਦਾ ਚੰਗੀ ਵੀ ਨਹੀਂ ਲੱਗਦਾ ਵੀਰੇ, ਇਹ ਗੱਲ ਬਹੁਤ ਗਲਤ ਹੋ ਜਾਂਦੀ ਆ ਮੇਰੇ ਮੂੰਹ, ਮੈਂ ਕੱਢਣੀ ਨਹੀਂ ਚਾਹੁੰਦਾ ਬਾਈ, ਪਰ ਇਹ ਸਿਰੇ ਦਾ ਗਿਰਿਆ ਹੋਇਆ ਬੰਦਾ ਵਾ, ਇਹਦੀ ਕੋਈ ਸਪੋਰਟ ਨਾ ਕਰੋ ਯਾਰ।
ਹੂੰ
ਮੈਂ ਤਾਂ ਇਹੀ ਕਹੂੰਗਾ, ਬਹੁਤ ਬੰਦੇ ਇਹਦੇ ਖਿਲਾਫ ਨੇ, ਇਹਦਾ ਸੋਸ਼ਲੀ ਬਾਇਕਾਟ ਇਹਦਾ ਕੀਤਾ ਜਾਵੇ।
ਅੱਛਾ, ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਆ ਵੀ ਮੈਂ ਸਹੀ ਕੀਤਾ ਜਾਂ ਗਲਤ ਕੀਤਾ ਜਾਂ ਮੈਂ ਥੱਪੜ ਮਾਰਿਆ?
ਮੈਂ ਮੈਂ ਮੇਰੇ ਕੋਈ ਸ਼ੰਕਾ ਨਹੀਂ ਜੀ, ਮੈਨੂੰ ਫਿਰ ਮੌਕਾ ਮਿਲਿਆ ਮੈਂ ਫਿਰ ਕਰੂੰਗਾ।
ਕੋਈ ਮਨ ਦੇ ਵਿੱਚ ਕੋਈ ਉੱਦਾਂ ਦੁੱਖ? ਹੂੰ
ਰੱਬ ਮੈਨੂੰ ਇਹੋ ਜਿਹਾ ਮੌਕਾ ਦੇਵੇ ਮੈਂ ਫਿਰ ਕਰੂੰਗਾ ਜੀ, ਕੋਈ ਮੇਰੇ ਮਨ 'ਚ ਸ਼ੰਕਾ ਨਹੀਂ।
ਹੂੰ
ਕਿਸੇ ਦੇ ਜੇ ਵੂਮਨ ਦੀ ਡਿਗਨਿਟੀ ਮੇਰੇ ਇੱਕ ਥੱਪੜ ਨਾਲ ਬਚਦੀ ਆ, ਫਰੰਟ ਤੇ ਜਾ ਕੇ ਜੇ ਇੱਕ ਵੀ ਕੁੜੀ ਦੀ ਵੀਡੀਓ ਨਹੀਂ ਪਾਉਂਦਾ ਤਾਂ ਮੈਂ ਇਹ 'ਚ ਆਪਣੀ ਜਿੱਤ ਸਮਝੂੰਗਾ ਜੀ ਕਿ ਅਸੀਂ ਜਿੱਤ ਲਿਆ, ਅਸੀਂ ਦੁਨੀਆ ਹੀ ਜਿੱਤੀ ਬੈਠੇ ਹਾਂ।
ਹੂੰ
ਸੋ ਮੇਰਾ ਇਹ ਐਕਟ ਕੁਛ ਵੀ ਲਾਅ ਦੇ ਖਿਲਾਫ ਨਹੀਂ, ਲਾਅ ਦੇ ਦਾਇਰੇ 'ਚ ਰਹਿ ਕੇ ਹੀ ਅਸੀਂ ਕੁੜੀਆਂ ਦੀ ਡਿਗਨਿਟੀ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੀ ਸੈਲਫ ਰਿਸਪੈਕਟ ਬਚਾਈ, ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡੀ ਵਰਥ ਕੀ ਆ, ਕਿ ਤੁਹਾਡਾ ਕੀ ਹੈ ਇੱਥੇ ਸੁਸਾਇਟੀ ਵਿੱਚ, ਕੀ ਤੁਹਾਡਾ ਰੁਤਬਾ ਵਾ।
ਹੂੰ ਹੂੰ
You are not some toy to play, you are there to ਪੂਜਾ ਕਰਨ ਨੂੰ। ਤੁਹਾਡੀ ਤੁਹਾਡੀ ਤਾਂ ਪੂਜਾ ਹੁੰਦੀ ਆ, ਕੰਜਕ ਪੂਜੇ ਜਾਂਦੇ ਆ, ਤੁਹਾਡੀ ਬੜੇ ਪੂਜਾ ਹੁੰਦੀ ਆ ਤੁਹਾਡੀ।
ਹੂੰ
ਤੁਹਾਨੂੰ ਆਹ ਚੀਜ਼ਾਂ ਐਵੇਂ ਬਲੈਕਮੇਲ ਕਰਨਾ, ਸਾਡਾ ਤਾਂ ਦਿਲ ਦੁਖਦਾ ਯਾਰ। ਜਦੋਂ ਕੋਈ ਵੀ ਕਿਸੇ ਕੁੜੀ ਨੂੰ, ਹੁਣ ਉੱਪਲ ਫਾਰਮ ਵਾਲੀ ਗੱਲ ਆ, ਉਹਦਾ ਵੀ ਇਹੀ ਕੁਛ ਹੋਇਆ ਯਾਰ। ਪਹਿਲਾਂ ਕੰਸੈਂਟ ਹੁੰਦੀ ਆ, ਅੱਜ ਕੱਲ੍ਹ ਕਾਹਦੀਆਂ ਯਾਰੀਆਂ ਵੀਰੇ, ਖਾਲੀ ਲਿਫਾਫੇ ਲਈ ਫਿਰਦੇ ਆ।
ਹੂੰ
ਪਹਿਲਾਂ ਹੁੰਦੀ ਆ ਕੰਸੈਂਟ, ਫਿਰ ਜਦੋਂ ਕੰਸੈਂਟ ਨਹੀਂ ਹੁੰਦੀ ਫਿਰ ਰੇਪ ਬਣਦਾ।
ਹੂੰ
ਆਹੀ ਸਿਸਟਮ ਉੱਧਰ ਹੋਇਆ।
ਚਲੋ ਹੁਣ ਤਾਂ ਤੁਸੀਂ ਕਹਿ ਤਾ ਕਿ ਮੈਂ ਮੈਨੂੰ ਉਹਨੇ ਕਮੈਂਟ ਕੀਤਾ ਸੀਗਾ ਪਰਿਵਾਰ ਬਾਰੇ, ਜੋ ਕਮੈਂਟ ਕੀਤੇ ਗਲਤ ਕਮੈਂਟ ਕੀਤੇ, ਉੱਪਰੋਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਦੀ ਜਾਂ ਧੀਆਂ ਭੈਣਾਂ ਨੂੰ ਗਲਤ ਨਹੀਂ ਬੋਲਣਾ ਚਾਹੀਦਾ, ਠੀਕ ਹੈ, ਇਹ ਤੁਸੀਂ ਇਲਜ਼ਾਮ ਲਗਾ ਰਹੇ ਹੋ। ਲੱਗਦਾ ਨਹੀਂ ਅੱਜ ਕੱਲ੍ਹ ਜੇਕਰ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਫੇਸਬੁੱਕ, ਇੰਸਟਾਗ੍ਰਾਮ ਤੇ ਬਹੁਤ ਗੰਦ ਹੈ, ਵੀ ਕਿਹਨੂੰ ਕਿਹਨੂੰ ਰੋਕਾਂਗੇ ਆਪਾਂ, ਲੋਕ ਕਿਉਂ ਨਹੀਂ ਬੋਲਦੇ ਫਿਰ?
Sir, there needs to be a law. Law ਬਣ ਰਿਹਾ ਸਾਰੇ, ਆਪਣਾ ਪਾਰਲੀਮੈਂਟ ਲਾਅ ਬਣਾ ਰਿਹਾ ਇਸ ਚੀਜ਼ਾਂ ਬਾਰੇ, ਥੋੜ੍ਹੀ ਵੇਟ ਕਰੋ।
ਤੇ ਲਾਅ ਸਾਹਮਣੇ ਆਊਗਾ, ਇਹ ਸਭ ਕੁਝ ਹਟੂਗਾ, ਕਿਉਂਕਿ ਲਾਅ ਤੋਂ ਪਾਵਰਫੁਲ ਕੋਈ ਨਹੀਂ। ਆਪਾਂ ਨੂੰ ਲਾਅ ਦੇ ਅੰਡਰ ਰਹਿ ਕੇ ਕੰਮ ਕਰਨਾ ਆਪਾਂ, there is a constitution to uphold, so ਥੋੜੀ ਵੇਟ ਕਰੋ, ਲਾਅ ਬਣ ਕੇ ਵੀ ਆਊਗਾ।
ਤੁਹਾਨੂੰ ਲੱਗਦਾ ਨਹੀਂ ਜੇਕਰ ਪਰਿਵਾਰ ਕੰਪਲੇਂਟ ਕਰਦਾ, ਜੋ ਥੱਪੜ ਮਾਰਿਆ ਗਿਆ, ਜੇ ਤੁਹਾਡੇ ਤੇ ਵੀ ਕੋਈ ਕਾਰਵਾਈ ਹੁੰਦੀ ਹੈ, ਕੋਈ ਸ਼ੰਕਾ ਤਾਂ ਨਹੀਂ ਹੈ?
ਸਰ, ਇਹਦਾ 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 ਡਰਾਵਾ ਇੰਨਾ ਸੀ ਲੋਕਾਂ ਨੂੰ ਕਿ ਇਹਦੇ ਖਿਲਾਫ ਕੋਈ ਕੰਪਲੇਂਟ ਨਹੀਂ ਦਿੰਦਾ ਸੀ।
ਹੂੰ।
ਉਲਟਾ ਜਿਹੜਾ ਕੰਪਲੇਂਟ ਦਿੰਦਾ ਸੀ ਉਹਦੇ ਖਿਲਾਫ ਹੀ ਕਾਰਵਾਈ ਕਰਾ ਦਿੰਦਾ ਸੀ। ਇਹ ਇਹਦਾ ਰੁਤਬਾ ਲਈ ਫਿਰਦਾ ਸੀ। ਲੋਕਾਂ ਨੂੰ ਤਾਂ ਇਹ ਲੱਗਣ ਲੱਗ ਗਿਆ ਸੀ ਅਨਟੱਚੇਬਲ, ਕਿ ਹੀ is untouchable, ਇਹਨੂੰ ਕੋਈ ਟੱਚ ਨਹੀਂ ਕਰ ਸਕਦਾ। ਜਿਹਦਾ ਜੀ ਆਵੇ ਉਧਰ ਨੂੰ ਹੋ ਜਾਂਦਾ ਸੀ। ਉਹ ਤੁਹਾਡੀ ਭੈਣ ਆ, ਇਹਨਾਂ ਦੀ ਭੈਣ ਆ, ਉਹਦੀ ਭੈਣ ਆ, ਉਹਦੀ ਭੈਣ ਆ, ਜਿਹਦੇ ਵੱਲ ਜੀ ਆਇਆ ਉਧਰ ਨੂੰ ਹੋ ਗਿਆ ਜੀ ਇਹ ਲੈ ਕੇ ਉਹਦਾ ਨਾਮ, ਉਹਦੀ ਵੀਡੀਓ ਪਾ ਕੇ। ਹੁਣ ਗਗਨਦੀਪ ਜੀ ਦੀ ਵਾਈਫ ਦਾ ਦੋ ਹਜ਼ਾਰ ਬਾਈ ਚ ਇਹਨੇ ਅਸ਼ਲੀਲ ਵੀਡੀਓ ਪਾਈ ਸੀ, ਰਾਈਟ? ਅੱਜ ਜੋ ਪਰਚਾ ਹੋਇਆ ਜਿਹਦੇ ਕਰ ਜਿੱਥੋਂ ਕਾਂਡ ਹੋਇਆ, ਦੋ ਹਜ਼ਾਰ ਬਾਈ ਚ ਵੀਡੀਓ ਪਾਈ ਤਾਂ ਇਹਨੇ ਕਿਹਾ ਗਗਨਪ੍ਰੀਤ ਜੀ ਦੀ ਵਾਈਫ, ਉਹ ਵੀ ਸਾਡੇ ਭਰਾ ਨੇ ਵੱਡੇ, ਉਹ ਭੈਣ ਆ ਸਾਡੀ, ਕਿ ਸਾਡੀ ਭੈਣ ਦੀਆਂ ਵੀਡੀਓ ਕਿਸੇ ਕਾਲੇ ਕਾਲੇ ਗੋਰੇ ਜਾਂ ਕਾਲਾ ਪਤਾ ਨਹੀਂ ਕਿਹੜਾ ਵਾ, ਆਪਣਾ ਵੱਲੋਂ ਨਾਮ ਬਣਾਇਆ ਹੋਇਆ, ਉਹਦੇ ਨਾਲ ਨਾਜਾਇਜ਼ ਸੰਬੰਧ ਨੇ ਤੇ ਮੈਂ ਤਿੰਨ ਵਜੇ ਲਾਈਵ ਹੋ ਕੇ ਦਿਖਾਵਾਂਗਾ। ਇਹਨੇ ਕੋਈ ਨਹੀਂ ਦਿਖਾਇਆ ਸੂ। ਉਹਦੀ ਫਿਰ ਐਪਲੀਕੇਸ਼ਨ ਦੇਖ ਲਓ ਜੀ, ਤਿੰਨ ਸਾਲਾਂ ਬਾਅਦ ਜੇ ਇੱਕ ਵਕੀਲ ਕਰਾਉਂਦਾ ਤਾਂ ਆਮ ਬੰਦਾ ਕੀ ਕਰੂਗਾ? ਸਾਰਾ ਆਮ ਦੀ ਸੁਣਵਾਈ ਨਹੀਂ ਹੋਣ ਦੇਣੀ ਇਹਨੇ ਜੀ। ਕਿਤੇ ਜਿੱਥੇ ਜਾਂਦਾ ਜੀ ਉੱਥੇ ਦਾ ਇਨਫਲੂਐਂਸ।
ਲੋਕ ਤਾਂ ਇਹ ਕਹਿਣਗੇ ਵੀ ਤੁਸੀਂ ਐਡਵੋਕੇਟ ਹੋ, ਲੋਕਾਂ ਨੂੰ ਇਨਸਾਫ ਦਿਵਾਉਂਦੇ ਹੋ, ਤੁਸੀਂ ਆਪ ਕੋਰਟ ਦੇ ਵਿੱਚ ਘੜੀਸ ਸਕਦੇ ਸੀ, ਕੋਈ ਕਾਰਵਾਈ ਕਰਾ ਸਕਦੇ ਸੀ, ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਸਾਰਾ ਕੁਝ ਕਰ ਸਕਦੇ ਸੀਗੇ, ਵੀ ਥੱਪੜ ਮਾਰਨਾ ਜ਼ਰੂਰੀ ਸੀ?
ਸਰ, ਥੱਪੜ ਇੱਕ ਰਿਮਾਈਂਡਰ ਆ ਉਹਨੂੰ, ਮੈਂ ਪਹਿਲਾਂ ਫੇਰ ਕਹੀ ਜਾਂਦਾ, ਥੱਪੜ ਮਾਰਨਾ ਉਹਨੂੰ ਇੱਕ ਇੱਕ ਤਰ੍ਹਾਂ ਦਾ ਰਿਮਾਈਂਡਰ ਆ ਕਿ ਬਾਬਾ ਜੀ ਤੁਸੀਂ ਬੰਦੇ ਬਣ ਜਾਓ, ਉੱਠੋ ਨੀਂਦ ਚੋਂ, ਕੁੜੀਆਂ ਤੇ ਭੈਣਾਂ ਦੀ ਇੱਜ਼ਤ ਕਰੋ। ਮੇਰੀ ਤਾਂ ਸਿਰਫ ਇਹ ਲੜਾਈ ਆ ਉਹਦੇ ਨਾਲ, ਮੇਰੀ ਹੋਰ ਕੋਈ ਬੰਨ ਬੱਟੇ ਦਾ ਰੌਲਾ ਨਹੀਂ ਮੇਰਾ, ਸਿਰਫ ਇਹ ਲੜਾਈ ਆ ਕਿ ਭਾਈ ਤੂੰ ਉੱਠ ਤੇ ਕੁੜੀਆਂ ਦੇ ਮੁੰਡਿਆਂ ਕੁੜੀਆਂ ਮੁੰਡਿਆਂ ਦੀ ਇੱਜ਼ਤ ਕਰ, ਜਿਹੜੀ ਵੀ ਤੇਰੇ ਕੋਲ ਆਉਂਦੇ ਆ, ਜਿਨ੍ਹਾਂ ਕੋ ਤੂੰ ਹਨੀ ਟ੍ਰੈਪ ਕਰਦਾ। Stop honey trapping people. So this is the worst of the offence. ਇੱਕ ਕ੍ਰਾਈਮ ਆ ਇੱਕ, ਕਿਸੇ ਨੂੰ ਹਨੀ ਟ੍ਰੈਪ ਕਰਨਾ, ਆਪਣੇ ਆਪ ਕੁੜੀ ਜਾਂ ਮੁੰਡਾ ਭੇਜ ਕੇ ਕਿਸੇ ਨੂੰ ਫਸਾਉਣਾ ਤੇ ਉਹਨੂੰ ਮੁੜ ਕੇ ਬਲੈਕਮੇਲ ਕਰਨਾ। ਤੂੰ ਹੰਡਰਡ ਤੁਸੀਂ ਆਮ ਵੀਡੀਓ ਪਾ ਦਿਓ, ਤੁਹਾਨੂੰ ਸੌ ਲੋਕਾਂ ਦਾ ਫੋਨ ਆਉਣ ਲੱਗ ਜੂ ਯਾਰ ਕਿ ਭਾਈ ਹਾਂ ਇਹ ਗੱਲ ਸੱਚ ਆ, ਇਹ ਗੱਲ ਸਹੀ ਆ, ਇਹ ਗੱਲ ਮਾੜੀ ਆ। ਠੀਕ ਹੈ, ਰਹੀ ਗੱਲ ਮੇਰੀ ਕਿ ਮੈਂ ਲਾਅ ਦੇ ਦਾਇਰੇ 'ਚ ਰਹਿ ਕੇ ਕੰਮ ਕਰਦਾ। ਮੈਂ ਲਾਅ ਦੇ ਦਾਇਰੇ 'ਚ ਡੈਫਾਮੇਸ਼ਨ ਨੋਟਿਸ ਭੇਜਿਆ, ਨਹੀਂ ਰਿਸੀਵ ਹੋਇਆ, ਵਾਪਸ ਆ ਗਿਆ ਜੀ। ਉਸ ਤੋਂ ਬਾਅਦ ਹੀ ਆਹ ਕੰਮ ਹੋ ਗਿਆ ਜੀ। ਹੁਣ ਮੈਂ ਦੱਸੋ, ਲਾਅ ਦੇ ਦਾਇਰੇ 'ਚ ਹੀ ਕੰਮ ਕੀਤਾ ਜੀ। ਇਹ ਜੇ ਗੱਲ ਤੁਸੀਂ ਕਹੋਗੇ ਤਾਂ ਲਾਅ ਦੇ ਖਿਲਾਫ ਨਹੀਂ ਹੈ, ਡਿਗਨਿਟੀ ਵੂਮਨ ਦੀ ਪ੍ਰੋਟੈਕਟ ਕੀਤੀ ਆ ਲਾਅ ਦੇ ਅੰਦਰ ਰਹਿ ਕੇ।
ਤੁਹਾਡਾ ਕਹਿਣ ਦਾ ਮਤਲਬ ਕਿ ਲਾਅ ਦੇ ਖਿਲਾਫ ਰਹਿ ਕੇ ਮੈਂ ਕੰਮ ਕੀਤਾ, ਜਦੋਂ ਤੁਹਾਡਾ ਨਹੀਂ ਹੋਇਆ ਤਾਂ ਮੈਂ ਆਪ ਹੱਥ ਚੱਕਤਾ?
ਨਹੀਂ, ਮੈਂ ਲਾਅ ਦੇ ਖਿਲਾਫ ਰਹਿ ਕੇ ਕੋਈ ਕੰਮ ਨਹੀਂ ਕੀਤਾ ਸਰ। ਲਾਅ ਦੇ ਵਿੱਚ ਰਹਿ ਕੇ ਕੁੜੀਆਂ ਦੀ ਡਿਗਨਿਟੀ ਨੂੰ ਪ੍ਰੋਟੈਕਟ ਕੀਤਾ ਕਿ ਭਾਈ ਤੂੰ ਹੁਣ ਉੱਠ, ਤੇਰੇ ਥੱਪੜ ਤਾਂ ਮਾਰਿਆ, ਤੂੰ ਜਾਗ।
ਮਤਲਬ ਹੁਣ ਤੁਸੀਂ ਇਹੀ ਕਹਿ ਰਹੇ ਹੋ ਕਿ ਜੋ ਹੋਣਾ ਹੁਣ ਦੇਖਿਆ ਜਾਊਗਾ, ਜੋ ਕਰਨਾ ਸੀ ਮੈਂ ਕਰਤਾ।
ਯੈਸ ਯੈਸ, ਜੋ ਸੀਗਾ ਬਾਈ ਜੀ, ਜੋ ਰਿਮਾਈਂਡਰ ਇਹਨੂੰ ਦੇਣਾ ਸੀ ਅਸੀਂ ਦੇ ਚੁੱਕੇ ਹਾਂ ਕਿ ਭਾਈ ਤੂੰ ਹੁਣ ਉੱਠ, ਆ ਬੁਜ਼ਦਿਲਾਂ ਵਾਲੇ ਕੰਮ ਛੱਡ, ਵਧੀਆ ਬੰਦਾ ਸਮਾਜ 'ਚ ਬਣ, ਤੇਰੀ ਵੀ ਵਾਹਵਾ ਹੋਵੇ, ਲੋਕ ਤੈਨੂੰ ਚੰਗਾ ਕਹਿਣ, ਤੇਰੇ ਘਰਦਿਆਂ ਨੂੰ ਚੰਗਾ ਕਹਿਣ, ਤੇਰੇ ਘਰਦਿਆਂ ਨੂੰ ਪੀਸ ਮਿਲੇ।
ਠੀਕ ਹੈ, ਸੋ Advocate Sahil Sharma ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਕਿ ਆਪ ਦੱਸਿਆ ਕਿ ਮੈਂ ਆਖਿਰਕਾਰ ਬੂਟ ਕਾਰੋਬਾਰੀ ਪ੍ਰਿੰਕਲ ਨੂੰ ਥੱਪੜ ਕਿਉਂ ਮਾਰਿਆ, ਔਰ ਦੂਸਰੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਕਿ ਜੇਕਰ ਮੇਰੇ ਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਮੈਂ ਡਟ ਕੇ ਸਾਹਮਣਾ ਕਰਾਂਗਾ। ਸਾਰੀ ਜੋ ਕਹਾਣੀ ਉਹਨਾਂ ਨੇ ਦੱਸੀ ਹੈ ਕਿ ਥੱਪੜ ਮਾਰਨ ਦਾ ਕਾਰਨ ਕੀ ਸੀ। ਜੁੜੋ Rozana Spokesman ਦੇ ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।